ਦੋਸਤੋ, ਜੋੜਾਂ ਦੇ ਦਰਦ, ਗੋਡਿਆਂ ਦੇ ਦਰਦ ਦੀ ਸਮੱਸਿਆ ਅੱਜਕੱਲ ਆਮ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕਈਆਂ ਨੂੰ ਤਾਂ ਛੋਟੀ ਉਮਰ ਦੇ ਵਿੱਚ ਹੀ ਇਹ ਸਮੱਸਿਆ ਆਉਣ ਲੱਗ ਜਾਂਦੀ ਹੈ ਅਤੇ ਕਈ ਲੋਕਾਂ ਨੂੰ ਇਹ ਸਮੱਸਿਆ ਇੰਨੀ ਪਰੇਸ਼ਾਨ ਕਰ ਦਿੰਦੀ ਹੈ ਕਿ ਉਹ ਲੋਕ ਚੱਲਣ ਤੋਂ, ਤੁਰਨ ਫਿਰਨ ਤੋਂ ਵੀ ਅਸਮਰਥ ਹੋ ਜਾਂਦੇ ਹਨ ਅਤੇ ਫਿਰ ਇੱਕੋ ਇੱਕ ਰਾਹ ਬਚਦਾ ਹੈ, ਉਹ ਰਾਹ ਹੁੰਦਾ ਹੈ ਇਲਾਜ ਕਰਵਾਉਣ ਦਾ। ਪਰੰਤੂ ਇਲਾਜ ਕਰਵਾਉਣ ਤੋਂ ਪਹਿਲਾਂ ਮਨ ਵਿੱਚ ਕਈ ਸਵਾਲ ਪੈਦਾ ਹੁੰਦੇ ਹੈ ਕਿ ਆਖਿਰ ਇਲਾਜ ਕਰਵਾਇਆ ਕਿਹੜਾ ਜਾਵੇ, ਕਿੰਨੇ ਪੈਸੇ ਲੱਗ ਜਾਣਗੇ, ਕੀ ਇਲਾਜ ਕਰਵਾਉਣ ਤੋਂ ਬਾਅਦ ਮੈਂ ਠੀਕ ਹੋ ਜਾਵਾਂਗਾ, ਜਾਂ ਫਿਰ ਇਲਾਜ ਕਰਵਾਉਣ ਤੋਂ ਬਾਅਦ ਠੀਕ ਹੋਣ ਤੋਂ ਬਾਅਦ ਕੀ ਇਹ ਦਰਦ ਦੁਬਾਰਾ ਤਾਂ ਨਹੀਂ ਮੈਨੂੰ ਸਤਾਉਣ ਲੱਗ ਜਾਣਗੇ? ਤਾਂ ਫਿਰ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੈਣ ਦੇ ਲਈ ਅੱਜ ਆਪਾਂ ਜਾ ਰਹੇ ਹਾਂ ਡਾਕਟਰ ਸ਼ਾਰਦਾ ਆਯੁਰਵੈਦਾ ਦੇ ਕੋਲ। ਸਤਿ ਸ੍ਰੀ ਅਕਾਲ ਜੀ, BaiGPunjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avatar Singh Kamboj. ਲਓ ਜੀ, ਆਪਾਂ ਪਹੁੰਚ ਗਏ ਹਾਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪਤਾਲ ਵਿਖੇ। ਇੱਥੇ ਆਯੁਰਵੈਦਿਕ ਤਰੀਕੇ ਦੇ ਨਾਲ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਤਾਂ ਫਿਰ ਇੱਥੇ ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਵੀ ਕਰਾਂਗੇ ਅਤੇ ਡਾਕਟਰ ਸਾਹਿਬ ਤੋਂ ਜਾਣਾਂਗੇ ਕਿ ਆਖਰ ਇਹ ਜੋੜਾਂ ਦੇ ਦਰਦਾਂ ਦੀ ਸਮੱਸਿਆ ਆਂਦੀ ਕਿਉਂ ਹੈ ਅਤੇ ਜੇਕਰ ਸਮੱਸਿਆ ਆ ਜਾਂਦੀ ਹੈ ਤਾਂ ਫਿਰ ਕਿਸ ਤਰੀਕੇ ਦੇ ਨਾਲ ਇਲਾਜ ਕਰਵਾਉਣਾ ਚਾਹੀਦਾ ਹੈ। ਜੇਕਰ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਜੋੜਾਂ ਦਾ ਦਰਦ ਹੈ, ਗੋਡਿਆਂ ਦਾ ਦਰਦ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਮਿਲ ਸਕਦਾ ਹੈ ਅਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਮਸਲੇ ਦਾ ਹੱਲ ਵੀ ਹੋ ਜਾਵੇ। ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਫਿਰ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਇੱਥੇ ਆਏ ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਦਾ ਇਸ ਬਿਮਾਰੀ ਦੇ ਨਾਲ ਅਤੇ ਬਿਮਾਰੀ ਤੋਂ ਨਜਿੱਠਣ ਦੇ ਸੰਬੰਧੀ ਤਜਰਬਾ ਉਹਨਾਂ ਦੇ ਕੋਲੋਂ ਪੁੱਛਦੇ ਹਾਂ। ਹਾਂਜੀ ਸਰਦਾਰ ਜੀ, ਕੀ ਨਾਮ ਹੈ ਤੁਹਾਡਾ, ਕੀ ਸਮੱਸਿਆ ਸੀ ਤੁਹਾਨੂੰ, ਕਿੰਨੀ ਦੇਰ ਇਲਾਜ ਚੱਲਿਆ, ਸਾਰੀ ਕਹਾਣੀ ਦੱਸੋ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸਿਕੰਦਰ ਸਿੰਘ ਗੁਰਮ। ਮੈਨੂੰ ਪੇਨ ਆਪਣੇ ਡਿਸਕ ਦੀ ਰਹਿੰਦੀ ਸੀ, ਬਹੁਤ ਪ੍ਰੋਬਲਮ ਸੀ ਮੈਨੂੰ। ਐ ਘੁੰਮਣਾ ਉੱਠਣਾ ਬਹੁਤ ਜਾਣੀ ਦਰਦ ਹੁੰਦਾ ਸੀ ਤੇ ਮੈਂ ਬਹੁਤ ਡਾਕਟਰ ਨੂੰ ਦਿਖਾਇਆ, ਪਰ ਕਿਤੋਂ ਆਰਾਮ ਨਹੀਂ ਆਇਆ। ਫਿਰ ਕੋਈ ਮੇਰੇ ਦਾ ਯਾਰ ਦੋਸਤ ਨੇ ਦੱਸਿਆ ਵੀ ਮੈਡਮ ਸ਼ਾਰਦਾ ਵਾ ਇੱਥੇ ਸ਼ਹਿਰ 'ਚ, ਵੀ ਉੱਥੋਂ ਜਾ ਕੇ ਤੁਸੀਂ ਦਵਾਈ ਲਵੋ। ਪਹਿਲਾਂ ਵੀ 4-5 ਮਹੀਨੇ ਮੈਂ ਦਵਾਈ ਖਾਧੀ, ਕਦੋਂ ਆਰਾਮ ਨਹੀਂ ਆਇਆ। ਹੁਣ ਮੈਂ ਇੱਥੋਂ ਸਾਲ ਹੋ ਗਿਆ ਇੱਕ ਦਵਾਈ ਲੈਂਦੇ ਨੂੰ, ਉਹਦਾ ਬਹੁਤ ਫੀਲਿੰਗ ਹੁੰਦੀ ਆ, ਪਹਿਲਾਂ ਨਾਲੋਂ ਕਾਫੀ ਠੀਕ ਆ ਜੀ ਮੈਂ।
ਭਾਈ, ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਮੈਂ ਪਹਿਲਾਂ ਗੋਡੇ ਦੀ ਸਮੱਸਿਆ ਹੈ ਮੇਰੀ ਕਾਫੀ ਚਿਰ ਤੋਂ, ਤੇ ਮੈਂ ਪਹਿਲਾਂ ਹੋਰ ਕਿਤੇ ਵੀ ਦਵਾਈ ਖਾਧੀ ਪਰ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਨੇ ਸ਼ਾਰਦਾ ਜੀ ਦਾ ਦੱਸਿਆ ਤੇ ਕਹਿੰਦੇ ਤੁਸੀਂ ਸ਼ਾਰਦਾ ਜੀ ਕੋਲ ਜਾਓ ਤੇ ਮੈਨੂੰ ਉੱਥੇ ਮਨ ਆਊਗਾ। ਫਿਰ ਮੈਂ ਇਹਨਾਂ ਕੋਲ ਆਇਆ ਤੇ ਇਹਨਾਂ ਕੋਲ ਦਵਾਈ ਚੱਲਣ ਡਈ ਮੇਰੀ ਤੇ ਮੈਂ ਖਾਣ ਡਿਆ, ਹੁਣ ਬਿਲਕੁਲ ਸਹੀ ਹੈ ਜੀ।
ਸਾਡਾ ਨਾਮ ਲੱਜਾਵਤੀ ਹੈਗਾ। ਅਸੀਂ ਜੋ ਹੈ ਲੱਤਾਂ ਸੇ ਦੁਖੀ ਥੇ, ਬਹੁਤ ਜ਼ਿਆਦਾ ਦਰਦ होता था, चलने में ਦਿੱਕਤ ਹੁੰਦੀ ਸੀ। ਅਸੀਂ ਜੋ ਹੈ ਫਿਰ ਇਧਰ ਸੁਣਿਆ ਕਿ ਮਤਲਬ ਅੱਛਾ ਇਲਾਜ होता है, ਡਾਕਟਰ ਜੋ ਹੈ देते हैं ਦਵਾਈ। ਅਸੀਂ ਯੂਜ਼ ਕੀਤਾ, ਸਾਨੂੰ ਆਰਾਮ ਮਿਲਿਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਕੌਰ। ਮੈਨੂੰ 3-4 ਸਾਲ ਤੋਂ ਪਿੱਠ ਦੀ, ਕਮਰ ਦੀ ਬਹੁਤ ਪ੍ਰੋਬਲਮ ਸੀਗੀ ਤੇ ਘਰ ਦੇ ਕੰਮ ਮੇਰੇ ਤੋਂ ਨਹੀਂ ਹੁੰਦੇ ਸੀਗੇ। ਇਸ ਕਰਕੇ ਮੈਨੂੰ ਕਿਸੇ ਨੇ ਡਾਕਟਰ ਸ਼ਾਰਦਾ ਬਾਰੇ ਦੱਸਿਆ ਤੇ ਮੈਂ ਇੱਥੋਂ ਦਵਾਈ ਕੀਤੀ ਤੇ ਆਰਾਮ ਆ ਗਿਆ।
ਸੁਖਵਿੰਦਰ ਸਿੰਘ ਨਾਮ ਹੈ ਜੀ ਮੇਰਾ, ਉਮਰ ਮੇਰੀ 25 ਸਾਲ ਹੈ ਜੀ ਤੇ ਮੈਨੂੰ ਜਿਮ ਲਾਉਂਦੇ ਲਾਉਂਦੇ ਬੈਕ ਪੇਨ ਦੀ ਪ੍ਰੋਬਲਮ ਰਹਿਣ ਲੱਗੀ ਸੀ ਤੇ 2 ਸਾਲ ਹੋ ਗਏ ਡਾਕਟਰ ਸ਼ਾਰਦਾ ਦੇ ਆ ਕੇ ਮੈਨੂੰ ਕਾਫੀ ਫਰਕ ਆ।
ਤਾਂ ਇਹ ਡਾਕਟਰ ਸਾਹਿਬ ਦਾ ਕਮਰਾ ਹੈਗਾ ਤੇ ਆਪਾਂ ਦੇਖਦੇ ਹਾਂ ਕਿ ਡਾਕਟਰ ਸਾਹਿਬ ਹੈਗੇ ਨੇ। ਡਾਕਟਰ ਵੰਦਨਾ ਸ਼ਰਮਾ ਇਸ ਵਕਤ ਮੌਜੂਦ ਨੇ। ਡਾਕਟਰ ਸਾਹਿਬ, ਆ ਜਾਈਏ ਜੀ।
ਹਾਂਜੀ ਹਾਂਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਡਾਕਟਰ ਵੰਦਨਾ ਸ਼ਰਮਾ ਜੀ, ਤੁਹਾਡਾ BaiGPunjabi ਤੇ ਬਹੁਤ ਬਹੁਤ ਸਵਾਗਤ ਹੈ।
Thank
doctor ਸਾਹਿਬ, ਜੋੜਾਂ ਦੇ ਦਰਦ ਜਿਹੜੇ ਹੈਗੇ ਨੇ ਤੇ ਗੋਡਿਆਂ ਦੇ ਦਰਦ ਹੈ, ਅੱਜ ਕੱਲ੍ਹ ਸਮੱਸਿਆ ਬਹੁਤ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
you ਜੀ।
ਪਹਿਲਾਂ ਤੁਸੀਂ ਇਹ ਦੱਸੋ, ਕਿਉਂਕਿ ਤੁਹਾਡਾ ਲੰਬਾ ਆਯੁਰਵੈਦਿਕ ਦੇ ਨਾਲ ਲੰਬਾ ਤਜਰਬਾ ਹੈਗਾ ਪੇਸ਼ੈਂਟ ਨੂੰ ਦੇਖਣ ਦਾ, ਇਹ ਸਮੱਸਿਆ ਆਂਦੀ ਕਿਉਂ ਹੈ?
ਹਾਂਜੀ। ਜਿਹੜੀ ਅੱਜ ਕੱਲ੍ਹ ਜੋੜਾਂ 'ਚ ਦਰਦ ਦੀ ਸਮੱਸਿਆ ਤੇ ਗੋਡਿਆਂ ਦੇ ਦਰਦ ਦੀ ਸਮੱਸਿਆ ਜ਼ਿਆਦਾ ਕਾਮਨ ਹੋ ਗਈ ਹੈ, ਇਹ ਆਪਣੇ ਲਾਈਫ ਸਟਾਈਲ ਕਰਕੇ ਪ੍ਰੋਬਲਮ ਆ ਰਹੀ ਹੈ। ਜਿਵੇਂ ਆਪਣਾ ਖਾਣ ਪੀਣ ਬਹੁਤ ਜ਼ਿਆਦਾ ਚੇਂਜ ਹੋ ਗਿਆ, ਜੋ ਚੀਜ਼ਾਂ ਆਪਾਂ ਪਹਿਲਾਂ ਖਾਂਦੇ ਸੀਗੇ, ਜੋ ਪਿਓਰ ਚੀਜ਼ਾਂ ਆਪਾਂ ਨੂੰ ਪਹਿਲਾਂ ਮਿਲਦੀਆਂ ਸੀ, ਉਹ ਹੁਣ ਨਹੀਂ ਮਿਲ ਪਾਉਂਦੀਆਂ। ਆਪਣਾ ਜਿਹੜਾ ਲਾਈਫ ਸਟਾਈਲ ਹੈ, ਉਹ ਅੱਜ ਕੱਲ੍ਹ ਮਤਲਬ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ, ਮਤਲਬ 8-8, 10-10 ਘੰਟੇ ਰੈਗੂਲਰ ਬੈਠੇ ਰਹਿੰਦੇ ਆ, ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਕਰ ਪਾਉਂਦੇ। ਰੂਟੀਨ ਬਿਜ਼ੀ ਹੋਣ ਕਰਕੇ ਬਾਡੀ ਦਾ ਜਿਹੜਾ ਜੁਆਇੰਟਸ ਦਾ ਜਿਹੜਾ ਮੂਵਮੈਂਟ ਹੈ, ਉਹ ਬਹੁਤ ਲਿਮਿਟਿਡ ਹੋ ਗਿਆ। ਚੱਲਣ ਫਿਰਨ ਨਾ ਜ਼ਿਆਦਾ ਕਰਕੇ ਗੋਡੇ ਜਾਮ ਹੋਣੇ ਸ਼ੁਰੂ ਹੋ ਜਾਂਦੇ ਆ, ਲਗਾਤਾਰ ਗਰਦਨ ਨੂੰ ਝੁਕਾ ਕੇ ਕੰਮ ਕਰਨ ਨਾਲ ਗਰਦਨ 'ਚ ਦਰਦ ਸ਼ੁਰੂ ਹੋ ਜਾਂਦਾ ਹੈ, ਜਾਂ ਲਗਾਤਾਰ ਬੈਠਣ ਕਰਕੇ ਕਮਰ ਦਾ ਜਕੜਨ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਸਭ ਜਿਹੜਾ ਹੈਗਾ ਲਾਈਫ ਸਟਾਈਲ ਚੇਂਜਿੰਗ ਡਿਸਆਰਡਰ ਹੈਗੇ ਆ।
ਡਾਕਟਰ ਸਾਹਿਬ, ਜਦੋਂ ਅਸੀਂ ਹਸਪਤਾਲ 'ਚ ਐਂਟਰ ਕਰ ਰਹੇ ਸੀ, ਸਾਨੂੰ ਇੱਕ 25 ਸਾਲ ਦਾ ਪੇਸ਼ੈਂਟ ਮਿਲਿਆ ਹੈ। ਉਹ ਕਹਿੰਦਾ ਕਿ ਮੈਂ ਜਿਮ ਦੇ ਵਿੱਚ ਜਾਂਦਾ ਸੀ ਤਾਂ ਉਸ ਪਿੱਠ ਦਰਦ ਦੀ ਸਮੱਸਿਆ ਆਉਣ ਲੱਗ ਪਈ।
ਜੀ ਜੀ ਜੀ,
ਮਤਲਬ ਕਿ ਇਹਦੇ 'ਚ ਜਿਹੜੇ ਇਹ ਪੇਨ ਵੀ ਨੇ, ਇਹ ਕਿਹੜੀ ਉਮਰ ਦੇ ਵਿੱਚ ਸਟਾਰਟ ਹੋ ਜਾਂਦੇ ਨੇ, ਕਿਉਂਕਿ ਇੰਨੀ ਅਰਲੀ ਏਜ ਦੇ ਵਿੱਚ ਵੀ ਇਹ ਸਮੱਸਿਆ ਆ ਰਹੀ ਹੈ?
ਬਿਲਕੁਲ, ਕਮਰ ਦਰਦ ਕਿਸੇ ਵੀ ਏਜ ਦੇ ਵਿੱਚ ਹੋ ਸਕਦਾ ਹੈ। ਜਿਵੇਂ ਸਾਡੇ ਕੋਲੇ ਯੰਗ ਏਜ ਦੇ ਆਉਂਦੇ ਆ, 17-18 ਸਾਲ ਦੇ, ਉਹਨਾਂ ਨੂੰ ਕਈ ਵਾਰ ਰੀੜ੍ਹ ਦੀ ਹੱਡੀ ਦੇ ਵਿੱਚ ਗਠੀਏ ਦੀ ਸਮੱਸਿਆ ਹੁੰਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਬਹੁਤ ਜ਼ਿਆਦਾ ਜਿਮ ਦੇ ਵਿੱਚ ਭਾਰੀ ਵਜ਼ਨ ਚੱਕ ਲੈਂਦੇ ਆ ਜਾਂ ਬਹੁਤ ਜ਼ਿਆਦਾ ਪ੍ਰੋਟੀਨ ਖਾ ਲੈਂਦੇ ਆ, ਜਿਹਦੇ ਕਰਕੇ ਜੋੜ ਦੁਖਣੇ ਸ਼ੁਰੂ ਹੋ ਜਾਂਦੇ ਆ ਔਰ weight ਚੱਕਣ ਕਰਕੇ ਕਮਰ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਕਮਰ ਦਰਦ ਦਾ ਕੋਈ ਵੀ ਏਜ ਨਹੀਂ ਹੁੰਦੀ, ਇਹ ਕਿਸੇ ਵੀ ਏਜ ਦੇ ਵਿੱਚ ਤੁਹਾਨੂੰ ਹੋ ਸਕਦਾ ਹੈ। ਹੋ ਸਕਦਾ ਹੈ 15 16 ਦੀ ਉਮਰ ਦੇ ਵਿੱਚ ਸਟਾਰਟ ਹੋ ਜਾਏ ਜਾਂ ਤੁਹਾਨੂੰ 40-50 ਸਾਲ ਦੀ ਉਮਰ ਦੇ ਵਿੱਚ ਵੀ ਹੋ ਸਕਦਾ ਹੈ। ਕਮਰ ਦਰਦ ਕਦੇ ਵੀ ਸਟਾਰਟ ਹੋ ਸਕਦਾ ਹੈ।
ਤੇ ਗੋਡਿਆਂ ਦਾ ਦਰਦ ਉਹ ਕਿਹੜੀ ਉਮਰ?
ਗੋਡੇ ਦਾ ਜਿਹੜਾ ਦਰਦ ਹੈ, ਅਗਰ ਤੁਹਾਨੂੰ ਗਠੀਏ ਦੀ ਸਮੱਸਿਆ ਨਹੀਂ ਹੈਗੀ, ਫਿਰ ਤਾਂ ਤੁਹਾਡੇ ਜਿਹੜੇ ਗੋਡੇ ਹੈਗੇ ਆ ਉਹ 50 55 ਦੀ ਏਜ ਦੇ ਵਿੱਚ ਜਾ ਕੇ ਸਟਾਰਟ ਹੁੰਦੇ ਆ। ਬਟ ਅਗਰ ਤੁਹਾਨੂੰ ਗਠੀਏ ਵਰਗੇ ਲੱਛਣ ਆ ਗਏ ਆ, ਕੋਈ ਤੁਹਾਡਾ ਲਿਗਾਮੈਂਟ ਟੁੱਟ ਗਿਆ ਹੈ, ਤਾਂ ਉਹ ਤੁਹਾਨੂੰ ਅਰਲੀਜ਼ ਦੇ ਵਿੱਚ ਵੀ, ਮਤਲਬ ਜਿਵੇਂ 20s ਦੇ ਵਿੱਚ ਵੀ, 30s ਦੇ ਵਿੱਚ ਵੀ ਪ੍ਰੋਬਲਮ ਆ ਸਕਦੀ
ਡਾਕਟਰ ਸਾਹਿਬ ਦਾ ਆਯੁਰਵੇਦਾ ਦਾ ਕਾਫੀ ਨਾਮ ਸੁਣਿਆ ਹੈ।
ਹੈ। ਜੀ
ਤੁਸੀਂ ਜਿਹੜੇ ਪੇਨ ਨੇ, ਬੇਸ਼ੱਕ ਗੋਡਿਆਂ ਦਾ ਦਰਦ ਹੈਗਾ ਜਾਂ ਜੁਆਇੰਟ ਪੇਨ ਨੇ, ਇਹਨਾਂ ਦਾ ਇਲਾਜ ਕਰਦੇ ਕਿਸ ਤਰ੍ਹਾਂ ਹੋ? ਉਹ ਤਾਂ ਸਪਸ਼ਟ ਹੈ ਕਿ ਤੁਸੀਂ ਆਯੁਰਵੈਦਿਕ ਤਰੀਕੇ ਨਾਲ ਕਰਦੇ ਹੋ, ਪਰੰਤੂ ਕੀ ਕੁਝ ਹੁੰਦਾ ਉਹਦੇ ਵਿੱਚ
ਜੀ, ਬਿਲਕੁਲ। ਜਿਵੇਂ ਅਸੀਂ ਮੈਡੀਸਨਸ ਦਿੰਦੇ ਹਾਂ ਨਾ, ਆਯੁਰਵੈਦਿਕ ਤਰੀਕੇ ਨਾਲ ਸਾਡੀ ਜਿਹੜੀ ਹੈਗੀਆਂ ਮੈਡੀਸਨਸ ਤਿਆਰ ਹੁੰਦੀਆਂ ਨੇ। ਕਈ ਵਾਰ ਕੈਪਸੂਲਸ ਹੁੰਦੇ ਆ, ਕਈ ਵਾਰ ਪਾਊਡਰ ਫਾਰਮ ਦੇ ਵਿੱਚ ਮੈਡੀਸਨ ਹੈ, ਕੁਝ ਆਪਾਂ ਸਵਰਸ ਕੱਢਦੇ ਆ, ਜੂਸਿਸ ਕੱਢਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਪੀਣ ਲਈ। ਕਈ ਵਾਰ ਪਾਊਡਰ ਫਾਰਮ ਦੇ ਵਿੱਚ ਦਵਾਈ ਹੁੰਦੀ ਹੈ, ਜਿਹਦੇ ਵਿੱਚ ਆਪਾਂ ਬਹੁਤ ਤਰ੍ਹਾਂ ਦੀ ਭਸਮ ਜਿਹੜੀ ਹੈਗੀ ਆ ਬਣਾ ਕੇ ਪੇਸ਼ੈਂਟਸ ਨੂੰ ਦਿੰਦੇ ਹੈਗੇ ਆ। ਨਾਲ ਆਪਾਂ ਜਿਵੇਂ ਘਰੇ ਕਰਨ ਵਾਸਤੇ ਸੇਕ ਦੱਸਦੇ ਆ ਪੇਸ਼ੈਂਟਸ ਨੂੰ, ਡਾਈਟ ਨੂੰ ਚੇਂਜ ਕਰਦੇ ਆ, ਆਪਾਂ ਦੇਸੀ ਘਿਓ ਕਹਿੰਦੇ ਆ ਖਾਣ ਵਾਸਤੇ। ਮਤਲਬ ਬਹੁਤ ਪ੍ਰੋਟੋਕਾਲ ਹੁੰਦੇ ਆ ਆਪਣੇ ਜਿਹੜੇ ਦਵਾਈ ਦੇ ਨਾਲ ਐਡੀਸ਼ਨਲ ਚੱਲਦੇ ਹੈਗੇ ਆ।
ਤੇ ਕਿੰਨੀ ਕੁ ਦੇਰ ਹੈਗਾ ਇਹ ਇਲਾਜ ਚੱਲਦਾ ਹੁੰਦਾ ਪੇਸ਼ੈਂਟ ਦਾ?
ਉਹ ਡਿਪੈਂਡ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ, ਹੈ ਨਾ। ਅਗਰ ਕਿਸੇ ਨੂੰ ਬਹੁਤ ਜ਼ਿਆਦਾ ਪੁਰਾਣੀ ਸਮੱਸਿਆ ਹੈ ਤਾਂ ਉਹਨੂੰ 8-9 ਮਹੀਨੇ ਜਾਂ ਸਾਲ ਵੀ ਲੱਗ ਜਾਂਦਾ ਹੈ। ਗਠੀਏ ਨੂੰ ਵੀ ਸਾਲ ਡੇਢ ਸਾਲ ਲੱਗ ਜਾਂਦਾ ਹੈ ਪਿਓਰ, ਮਤਲਬ ਪ੍ਰੋਪਰ ਠੀਕ ਹੋਣ ਲਈ, ਔਰ ਜਿਹੜਾ ਰਿਜ਼ਲਟ ਹੈ ਪੇਸ਼ੈਂਟ ਨੂੰ ਉਹ ਪਹਿਲੇ 1-2 ਮਹੀਨੇ ਦੇ ਵਿੱਚ ਮਿਲ ਜਾਂਦਾ ਹੈਗਾ।
ਤੇ ਉੱਤੇ ਮੈਂ ਨਸਾਂ ਪਾ ਕੇ ਦਵਾਂਗਾ, ਕੋਸ਼ਿਸ਼ ਹੁੰਦੀ ਹੈਗੀ। ਅੱਛਾ,
ਉਸ ਤੋਂ ਬਾਅਦ ਪੇਸ਼ੈਂਟਸ ਠੀਕ ਰਹਿੰਦੇ ਆ, ਬਟ ਟ੍ਰੀਟਮੈਂਟ ਚੱਲਦਾ ਰਹਿੰਦਾ ਹੈ।
ਠੀਕ
ਆਪਾਂ ਦੁਬਾਰਾ ਦੁਬਾਰਾ ਉਹਨਾਂ ਦੇ ਐਕਸਰੇ ਕਰਵਾਉਂਦੇ ਆ, ਬਲੱਡ ਟੈਸਟ ਦੁਬਾਰਾ ਕਰਵਾਉਂਦੇ ਆ, ਜਦ ਤੱਕ ਪ੍ਰੋਪਰ ਪੇਸ਼ੈਂਟ ਠੀਕ ਨਹੀਂ ਹੋ ਜਾਂਦਾ, ਉਹਨੂੰ ਸਾਲ ਡੇਢ ਸਾਲ ਲੱਗ ਜਾਂਦਾ ਹੈ।
ਕੋਈ और बाकी हाँ, वैसे तो मेरे को जो जो मैडम प्राइस बता देना जो भी मैं।
ਸਪੋਜ਼ ਕਰੋ ਸਾਲ ਡੇਢ ਸਾਲ ਬਾਅਦ ਪੇਸ਼ੈਂਟ ਸੈਟੀਸਫਾਈ ਹੋ ਗਿਆ ਕਿ ਮੈਂ ਹੁਣ ਅੱਗੇ ਨਾਲੋਂ ਬਹੁਤ ਬੈਟਰ ਹੈ,
हाँ, बाकी मैडम मैं खाता पीता है कोई
ਜੀ।
ਤਾਂ ਉਸ ਤੋਂ ਬਾਅਦ ਫਰਦਰ ਕਿਆ ਮੁੜ ਕੇ ਵੀ ਇਹ ਜੋੜਾਂ ਦਰਦ ਸਟਾਰਟ ਹੋ ਜਾਂਦਾ ਜਾਂ ਹੋ ਸਕਦਾ
मैं पंजाबी चलाता।
ਨਹੀਂ, ਇਦਾਂ ਨਹੀਂ ਹੁੰਦਾ ਹੈਗਾ।
ਹੈ?
ਬਾਕੀ ਦੇਖੋ, ਹੁਣ ਜਿਵੇਂ ਕਮਰ ਦਾ ਕੋਈ ਪੇਸ਼ੈਂਟ ਹੈ, ਅਗਰ ਉਹਦੀ ਦਵਾਈ ਆਪਾਂ ਬੰਦ ਕਰਤੀ ਹੈ, ਸਾਲ ਬਾਅਦ, 2 ਸਾਲ ਬਾਅਦ ਇਨ ਫਿਊਚਰ ਕਦੇ ਉਹਨੇ ਬਹੁਤ ਜ਼ਿਆਦਾ ਭਾਰੀ ਵਜ਼ਨ ਚੱਕ ਲਿਆ ਤਾਂ ਚੁੱਕ ਵਗੈਰਾ ਪੈ ਜਾਂਦੀ ਹੈ। ਤਾਂ ਨਾਰਮਲ ਜੋ ਹੈ ਥੋੜੀ ਬਹੁਤ ਪ੍ਰੋਬਲਮ ਹੋ ਸਕਦੀ ਹੈ, ਬਟ ਇਹਦਾ ਦੁਬਾਰਾ ਗਠੀਆ ਸ਼ੁਰੂ ਹੋ ਜੇ, ਉਹ ਨਹੀਂ ਹੋ ਸਕਦਾ ਹੈਗਾ। ਜੋ ਗਰੀਸ ਆਪਾਂ ਗੋਡਿਆਂ 'ਚ ਬਣਾਤੀ ਹੈ, ਉਹ ਦੁਬਾਰਾ ਖਤਮ ਹੋ ਜਾਏ, ਉਹ ਨਹੀਂ ਹੋ ਸਕਦਾ ਹੈਗਾ, ਠੀਕ ਹੈ, ਅਨਲੈਸ ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਨਾ ਕਰੋ, ਮਤਲਬ ਕੁਝ ਅਗਰ ਗਲਤ ਖਾ ਪੀ ਨਾ ਲਓ। ਕਈ ਵਾਰ ਉਹਦੇ ਨਾਲ ਛੋਟੀ ਮੋਟੀ ਦਰਦ ਹੋ ਜਾਂਦੀ ਹੈ, ਬਟ ਪਹਿਲਾਂ ਜਿੰਨੀ ਪ੍ਰੋਬਲਮ ਨਹੀਂ ਹੋ ਸਕਦੀ ਹੈਗੀ।
ਗਰਮ ਪਾਣੀ ਕਰ ਲੈਂਦੇ ਹਾਂ ਆਪਾਂ ਉਹਦੇ ਬਾਅਦ।
ਕਾਫੀ ਸਾਰੇ ਲੋਕ ਸਾਨੂੰ ਦੇਖ ਰਹੇ
ਹਾਂ ਹਾਂ ਹਾਂ
ਜੀ।
ਹੈ, ਤਾਂ ਕੁਝ ਹੈਲਥ ਟਿਪਸ ਆਯੁਰਵੈਦਿਕ ਤਰੀਕੇ ਨਾਲ, ਤਾਂ ਕਿ ਇਦਾਂ ਦੀ ਸਮੱਸਿਆ ਜਲਦੀ ਜਲਦੀ ਨਾ ਆਵੇ।
ਹਾਂ।
ਅਗਰ ਸਮੱਸਿਆ ਆ ਗਈ ਤਾਂ ਫਿਰ ਤਾਂ ਇਲਾਜ ਕਰਵਾਉਣਾ ਹੀ ਪਏਗਾ।
ਜੀ। ਜੀ।
ਸਮੱਸਿਆ ਜਲਦੀ ਨਾ ਆਵੇ ਤਾਂ ਉਹਦੇ ਲਈ ਕੀ ਕੁਝ ਕਰਨਾ ਚਾਹੀਦਾ?
ਉਹਦੇ ਲਈ ਦੇਖੋ, ਘਰੇ ਹੀ ਬਹੁਤ ਕੁਛ ਹੈ ਆਪਣੇ ਕੋਲੇ। ਅਗਰ ਆਪਾਂ ਪਹਿਲਾਂ ਹੀ ਪ੍ਰੀਕਾਸ਼ਨਸ ਲੈ ਲਾਂਗੇ ਤਾਂ ਆਪਾਂ ਨੂੰ ਇਨ ਫਿਊਚਰ ਕਦੇ ਪ੍ਰੋਬਲਮ ਨਹੀਂ ਆਏਗੀ। ਜਿਵੇਂ ਘਰੇ ਆਪਣੇ ਮੇਥੀ ਹੁੰਦੀ ਹੈ, ਅਗਰ ਆਪਾਂ ਮੇਥੀ ਨੂੰ ਰਾਤ ਨੂੰ ਭਿਗੋ ਕੇ ਸਵੇਰੇ ਉਹਦਾ ਪਾਣੀ ਪੀ ਲਈਏ, ਉਹ ਮਤਲਬ ਜੁਆਇੰਟਸ ਲਈ ਬਹੁਤ ਅੱਛੀ ਹੈ। ਅੱਜ ਕੱਲ੍ਹ ਠੰਡ ਦੇ ਵਿੱਚ ਹਲਦੀ ਬਹੁਤ ਆਉਂਦੀ ਹੈ, ਹਲਦੀ ਨੂੰ ਆਪਾਂ ਕੱਦੂਕਸ ਕਰੋ, ਪਾਣੀ 'ਚ ਬੋਇਲ ਕਰਕੇ ਪੀਓ, ਉਹ ਬਹੁਤ ਅੱਛਾ ਹੈ ਜੁਆਇੰਟਸ ਲਈ।
ਮੈਡਮ, ਦਿੱਕਤ ਨਾ ਮੈਨੂੰ 15 ਸਾਲ ਤੋਂ ਮੰਨ ਲਓ ਕਈਆਂ ਦੀ ਦੋ ਦੇ ਕਰੀਬ ਵੀ ਦਰਦ ਹੋ ਗਿਆ, ਫਿਰ ਕੰਮ ਵੱਧ ਗਿਆ, ਫਿਰ ਮੈਂ ਫਿਰ ਆਯੁਰਵੈਦਿਕ ਵਿੱਚ ਕਰਵਾਈ, ਡਾਕਟਰ ਨੇ ਆਪਣੇ ਡਾਕਟਰ ਨੇ ਕਿਹਾ Patiala ਉਹਨਾਂ ਨੇ ਵੀ ਚੈੱਕ ਚੁੱਕ ਕਰੇ, ਚਲੋ ਜੀ ਤੇਰਾ ਆਪਰੇਸ਼ਨ ਹੋਣਗੇ।
ਬਾਕੀ ਬਾਹਰਲਾ ਖਾਣਾ ਬਿਲਕੁਲ ਅਵੋਇਡ ਕਰੋ, extra junk food, cold drinks ਵਗੈਰਾ, ਇਹ ਚੀਜ਼ਾਂ ਨੁਕਸਾਨਦਾਇਕ ਹੁੰਦੀਆਂ ਨੇ। ਬਹੁਤ ਜ਼ਿਆਦਾ ਚੀਨੀ ਦਾ ਇਸਤੇਮਾਲ ਕਰਨਾ, ਚਿੱਟੇ ਨਮਕ ਦਾ ਇਸਤੇਮਾਲ ਕਰਨਾ, ਇਹ ਆਪਾਂ ਮਨਾ ਕਰਦੇ ਹਾਂ।
ਫਿਰ ਮੈਂ ਕਿਹਾ ਮੈਂ ਆਪਰੇਸ਼ਨ ਦਾ ਕਰਦਾ ਨਹੀਂ।
ਰਿਫਾਈਨਡ ਦਾ, ਡਾਲਡੇ ਦਾ ਇਹ ਪ੍ਰਯੋਗ ਨਹੀਂ ਕਰੋਗੇ ਤਾਂ ਬੈਟਰ ਰਹੋਗੇ। ਤਾਂ ਇਹ ਪ੍ਰੀਕਾਸ਼ਨਸ ਘਰੇ ਹੀ ਕਰੋਗੇ ਤਾਂ ਇਨ ਫਿਊਚਰ ਤੁਹਾਨੂੰ ਬਹੁਤ ਜ਼ਿਆਦਾ ਕੰਪਲਿਕੇਸ਼ਨਸ ਨਹੀਂ ਆਉਣਗੀਆਂ।
ਮੇਰੀ ਵਾਈਫ ਨੂੰ ਦਿੱਕਤ ਹੈ ਕਮਰ ਦਾ।
ਥੋੜੀ ਬਹੁਤੀ ਸਮੱਸਿਆ ਤਾਂ ਆਮ ਤੌਰ ਤੇ ਅੱਜ ਕੱਲ੍ਹ ਆਪਾਂ ਹਰ ਘਰ ਵਿੱਚ ਸੁਣਦੇ ਹਾਂ, ਕੋਈ ਨਾ
ਹੁਣ ਵਧੀਆ ਹੋ ਗਿਆ ਮੇਰਾ।
ਹੁੰਦੀ ਹੈ।
ਕੋਈ ਮੈਂਬਰ ਹੁੰਦਾ ਹੀ ਹੈਗਾ, ਕਈ ਵਾਰੀ ਕਈ ਪਰਿਵਾਰਾਂ ਵਿੱਚ ਜ਼ਿਆਦਾ ਮੈਂਬਰ ਵੀ ਹੁੰਦੇ ਆ।
ਜੀ।
ਤਾਂ ਆਪਾਂ ਨੂੰ ਕਦੋਂ ਕੁ ਇਲਾਜ ਕਰਵਾਉਣ ਦੇ ਲਈ ਆ ਜਾਣਾ ਚਾਹੀਦਾ? ਮਤਲਬ ਕਿ ਕੋਈ ਆਪਾਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਹੁਣ ਇਲਾਜ ਤੋਂ ਬਿਨਾਂ ਗੱਲ ਨਹੀਂ ਬਣਨੀ?
ਦੇਖੋ, ਵੈਸੇ ਤਾਂ ਆਪਾਂ ਇਹ ਕਹਿੰਦੇ ਕਿ ਜਦੋਂ ਤੁਹਾਨੂੰ ਪ੍ਰੋਬਲਮ ਸਟਾਰਟ ਹੋਈ ਹੈ, ਆਪਾਂ ਨੂੰ ਉਦੋਂ ਹੀ ਡਾਕਟਰ ਤੋਂ ਵਿਜ਼ਿਟ ਕਰਨਾ ਚਾਹੀਦਾ ਹੈ ਨਾ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਕਿ ਨਾਰਮਲੀ ਗੋਡਿਆਂ 'ਚ ਦਰਦ ਹੋ ਰਹੀ ਹੈ, 10-15 ਦਿਨ ਬਾਅਦ ਆਪਣੇ ਆਪ ਠੀਕ ਹੋ ਜਾਣੀ ਹੈ, ਬਟ ਇਹਨੇ ਨੂੰ ਉਹ ਪ੍ਰੋਬਲਮ ਜਿਹੜੀ ਹੈਗੀ ਹੈ ਨਾ, ਕ੍ਰੋਨਿਕ ਹੁੰਦੀ ਚਲੀ ਜਾਂਦੀ ਹੈ। ਕਈ ਵਾਰ ਆਪਾਂ ਕੋਈ ਐਕਸਰਸਾਈਜ਼ ਗਲਤ ਕਰ ਲਈ, ਉਹਦੇ ਕਰਕੇ ਆਪਣੀ ਕਮਰ 'ਚ ਪ੍ਰੋਬਲਮ ਆ ਗਈ। ਆਪਾਂ ਸੋਚਦੇ ਹਾਂ ਕਿ ਇਹ ਚੁੱਕ ਪਈ ਹੈ ਜਾਂ ਹਲਕੀ ਫੁਲਕੀ ਕੋਈ ਨਾੜ ਦਬ ਗਈ ਹੋਏਗੀ, ਠੀਕ ਹੋ ਜਾਣੀ ਹੈ। ਇਹ ਇੱਦਾਂ ਨਹੀਂ ਹੁੰਦਾ। ਆਪਾਂ ਜਦ ਲੱਤਾਂ 'ਚ ਦਰਦ ਸ਼ੁਰੂ ਹੋ ਜਾਂਦੀ ਹੈ, ਸੁੰਨਪਣ ਆਉਣਾ ਸ਼ੁਰੂ ਹੁੰਦਾ, ਫਿਰ ਆਪਾਂ ਡਾਕਟਰ ਕੋਲ ਜਾਂਦੇ ਹਾਂ, ਬਟ ਉਦੋਂ ਫਿਰ ਇਲਾਜ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤਾਂ ਬੈਟਰ ਹੈ ਕਿ ਜਦੋਂ ਤੁਹਾਨੂੰ ਪ੍ਰੋਬਲਮ ਸਟਾਰਟ ਹੋਈ ਹੈ, ਤੁਸੀਂ ਉਦੋਂ ਹੀ ਡਾਕਟਰ ਨੂੰ ਮਿਲੋ, ਤਾਂ ਕਿ ਆਪਾਂ ਉਹਨੂੰ ਫਟਾਫਟ ਠੀਕ ਕਰ ਦਈਏ। ਜਿੰਨਾ ਲੇਟ ਕਰੀ ਜਾਂਦੇ ਹਾਂ, ਉਨੀ ਫਿਰ ਪ੍ਰੋਬਲਮ ਵੱਧਦੀ ਜਾਂਦੀ ਹੈ।
ਸੋ ਬਿਲਕੁਲ ਜੀ, ਡਾਕਟਰ ਵੰਦਨਾ ਸ਼ਰਮਾ ਦੇ ਮੁਤਾਬਕ ਉਮਰ ਦੇ ਨਾਲ ਨਾਲ ਸਰੀਰ ਦਾ ਢਲਣਾ ਤਾਂ ਬੇਸ਼ੱਕ ਲਾਜ਼ਮੀ ਹੁੰਦਾ ਹੈ, ਪਰੰਤੂ ਸਮੇਂ ਸਿਰ ਜੇਕਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਜੋੜਾਂ ਦੇ ਦਰਦ ਦੀ ਸਮੱਸਿਆ ਆਉਂਦੀ ਹੈ, ਤਾਂ ਸਮੇਂ ਸਿਰ ਉਸ ਦਾ ਵੀ ਇਲਾਜ ਜ਼ਰੂਰ ਕਰਵਾ ਲੈਣਾ ਚਾਹੀਦਾ। ਨਾਲੇ ਡਾਕਟਰ ਸਾਹਿਬ ਦਾ ਕਹਿਣਾ ਇਹ ਵੀ ਹੈਗਾ ਕਿ ਤੁਸੀਂ ਜੇਕਰ ਡਾਕਟਰ ਦੀ ਸਲਾਹ ਦੇ ਨਾਲ ਦਵਾਈ ਲਓ, ਚੰਗੀ ਖੁਰਾਕ ਖਾਓ ਅਤੇ ਤੁਹਾਡੀ ਆਪਣੇ ਸਰੀਰ ਦੀ ਸਮਰੱਥਾ ਦੇ ਮੁਤਾਬਕ ਤੁਸੀਂ ਵਰਜਿਸ਼ ਵੀ ਕਰਦੇ ਰਹੋ, ਤਾਂ ਫਿਰ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਇਸ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਦੇਣ ਦੇ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਨੂੰ।
ਤਾਂ ਫਿਰ ਆਪਣੀ ਸਿਹਤ ਦਾ ਰੱਖੋ ਖਿਆਲ। BaiGPunjabi ਤੁਹਾਡੀ ਤੰਦਰੁਸਤੀ ਦੀ ਕਰਦਾ ਹੈ ਕਾਮਨਾ। ਤੰਦਰੁਸਤ ਰਹੋ, ਜਾਣਕਾਰ ਬਣੋ, BaiGPunjabi ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।